ਪਰਮਾਤਮਾ ਨੂੰ ਮਿਲਣਾ ਕੀ ਹੈ? ਪਰਮਾਤਮਾ ਤੇ ਅੱਗੇ ਹੀ ਮਿਲਿਆ ਹੋਇਆ ਹੈ, ਬਸ ਅੱਖ ਖੋਲ੍ਹਣ ਦੀ ਲੋੜ ਹੈ। ਸਿਧਾਰਥ ਜਦੋਂ ਬਿਆਬਾਨ ਜੰਗਲ ਦੇ ਵਿੱਚ ਗਿਆ, ਉਹਨੇ ਬਹੁਤ ਸਮਾਂ ਤਪ ਕੀਤਾ, ਪਰਮਾਤਮਾ ਦੀ ਭਗਤੀ ਕੀਤੀ। ਜਦੋਂ ਵਾਪਸ ਪਰਤ ਕੇ ਆਇਆ ਤੇ ਉਹਦੇ ਪਿਤਾ ਨੇ ਉਹਨੂੰ ਪੁੱਛਿਆ ਕਿ ਸਿਧਾਰਥ, ਤੈਨੂੰ ਕੀ ਮਿਲਿਆ? ਆਪਣੀ ਧਰਮ ਸੁਪਤਨੀ ਨੂੰ ਛੱਡ ਕੇ ਤੂੰ ਚਲਾ ਗਿਆ, ਆਪਣੇ ਪੁੱਤਰ ਨੂੰ ਛੱਡ ਕੇ ਤੂੰ ਚਲਾ ਗਿਆ, ਇਹ ਰਾਜ ਭਾਗ ਨੂੰ ਠੋਕਰ ਮਾਰ ਕੇ ਚਲਾ ਗਿਆ, ਤੈਨੂੰ ਕੀ ਮਿਲਿਆ? ਤੇ ਸਿਧਾਰਥ ਨੇ ਕਿਹਾ ਕਿ ਮੈਨੂੰ ਮਿਲਿਆ ਕੁਝ ਵੀ ਨਹੀਂ, ਕੁਝ ਵੀ ਨਹੀਂ ਮਿਲਿਆ। ਕਹਿੰਦੇ ਕੁਝ ਵੀ ਨਹੀਂ ਮਿਲਿਆ, ਬਸ ਪਤਾ ਲੱਗ ਗਿਆ। ਕੀ ਪਤਾ ਲੱਗਿਆ? ਪਤਾ ਇਹ ਲੱਗਿਆ ਕਿ ਪਰਮਾਤਮਾ ਮੈਨੂੰ ਪਹਿਲਾਂ ਹੀ ਮਿਲਿਆ ਹੋਇਆ ਸੀ। ਪਰਮਾਤਮਾ ਦਾ ਮੂੰਹ ਤੇ ਤੁਹਾਡੇ ਵੱਲ ਹੀ ਹੈ, ਪਰ ਤੁਸੀਂ ਪਿੱਠ ਕੀਤੀ ਹੋਈ ਹੈ। ਜਦੋਂ ਤੁਸੀਂ ਵੀ ਪਰਮਾਤਮਾ ਵੱਲ ਮੂੰਹ ਕਰ ਲਓਗੇ ਤੇ ਪਰਮਾਤਮਾ ਤੇ ਤੁਸੀਂ ਇੱਕ ਹੋ ਜਾਓਗੇ, ਇੱਕ ਦੂਜੇ ਨੂੰ ਵੇਖ ਲਓਗੇ। ਗੁਰੂ ਸਾਹਿਬ ਦਾ ਇੱਕ ਬੜਾ ਪਿਆਰਾ ਕੀਮਤੀ ਬੋਲ ਹੈ, ਮੈਂ ਆਪ ਜੀਆਂ ਨੂੰ ਸੁਣਾਵਾਂ। ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਤੇ ਮੈਂ ਆਪ ਜੀਆਂ ਨੂੰ ਪੁੱਛਾਂ ਕਿ ਤੁਹਾਨੂੰ ਸੰਸਾਰ ਵਿੱਚ ਰੱਬ ਦਿਸਿਆ? ਚਲੋ ਸੰਸਾਰ ਦੇ ਵਿੱਚ ਨਹੀਂ, ਆਪਣੇ ਹਿੰਦੁਸਤਾਨ ਦੇ ਵਿੱਚ ਹੀ ਦਿਸਿਆ? ਨਹੀਂ ਦਿਸਿਆ। ਚਲੋ ਦੇਸ਼ ਦੀ ਗੱਲ ਛੱਡ ਦਈਏ, ਆਪਣੇ ਇਲਾਕੇ ਦੇ ਵਿੱਚ ਹੀ ਰੱਬ ਹੀ ਤੁਹਾਨੂੰ ਦਿਸਿਆ? ਨਹੀਂ ਦਿਸਿਆ। ਚਲੋ ਇਲਾਕੇ ਦੀ ਗੱਲ ਛੱਡ ਦਈਏ, ਆਪਣੇ ਕਲੋਨੀ ਦੀ ਗੱਲ ਕਰੀਏ, ਆਪਣੇ ਕਲੋਨੀ ਵਿੱਚ ਤੁਹਾਨੂੰ ਰੱਬ ਦਿਸਿਆ? ਮੇਰਾ ਗੁਰੂ ਤੇ ਕਹਿ ਰਿਹਾ ਸਾਰੇ ਸੰਸਾਰ ਦੇ ਵਿੱਚ ਰੱਬ ਹੈ। ਚਲੋ ਇਹ ਕਲੋਨੀ ਦੀ ਵੀ ਗੱਲ ਛੱਡ ਦਈਏ, ਤੁਸੀਂ ਆਪਣੇ ਪਰਿਵਾਰ ਦੇ ਵਿੱਚ ਆ ਜਾਓ। ਕੀ ਤੁਹਾਨੂੰ ਆਪਣੇ ਪਰਿਵਾਰ ਦੇ ਵਿੱਚ ਰੱਬ ਦਿਸਿਆ? ਨਹੀਂ, ਪਰਿਵਾਰ ਦੇ ਵਿੱਚ ਵੀ ਰੱਬ ਨਹੀਂ ਦਿਸਿਆ। ਪਰਿਵਾਰ ਨੂੰ ਵੀ ਛੱਡ ਦਿਓ, ਕੀ ਤੈਨੂੰ ਪਰਮਾਤਮਾ ਆਪਣੇ ਅੰਦਰ ਦਿਸਿਆ? ਜਦੋਂ ਤੂੰ ਸ਼ੀਸ਼ੇ ਦੇ ਸਨਮੁਖ ਖਲੋਣਾ ਹੈ, ਆਪਣੇ ਨੇਤਰਾਂ ਦੇ ਵਿੱਚ ਨੇਤਰ ਪਾ ਕੇ ਵੇਖ, ਉਹ ਤੈਨੂੰ ਵੇਖ ਰਿਹਾ, ਉਹ ਆਪਣੇ ਆਪ ਨੂੰ ਵੇਖ ਰਿਹਾ। ਇਸ ਨੂੰ ਕਹਿੰਦੇ ਨੇ ਪ੍ਰੇਮ, ਨਿਕਟ ਹੋਣਾ।
ਸਾਜਨੜਾ ਮੇਰਾ ਸਾਜਨੜਾ, ਹਰ ਨਿਕਟ ਖਲੋਇੜਾ ਮੇਰਾ ਸਾਜਨੜਾ। ਉਹ ਸੱਜਣ ਤਾਂ ਤੇਰੇ ਨਾਲ ਖਲੋਤਾ ਹੈ, ਸਦਾ ਤੇਰੇ ਨਾਲ ਮਿਲਿਆ ਹੋਇਆ ਹੈ। ਸਿਧਾਰਥ ਕਹਿੰਦਾ ਮੈਨੂੰ ਪਤਾ ਲੱਗ ਗਿਆ ਹੈ ਕਿ ਪਰਮਾਤਮਾ ਤੇ ਪਹਿਲਾਂ ਹੀ ਮੇਰੇ ਨਾਲ ਸੀ। ਸਦ ਸੁਣਦਾ ਸਦ ਵੇਖਦਾ, ਸ਼ਬਦ ਰਹਿਆ ਭਰਪੂਰ। ਤੁਹਾਡੇ ਅੰਦਰ ਹੈ ਤਾਂ ਤੁਸੀਂ ਸੁਣ ਰਹੇ ਹੋ, ਤੁਹਾਡੇ ਅੰਦਰ ਹੈ ਤਾਂ ਤੁਸੀਂ ਵੇਖ ਰਹੇ ਹੋ, ਨਹੀਂ ਤਾਂ ਇੱਕ ਮੁਰਦੇ ਕੋਲ ਅੱਖ ਵੀ ਹੁੰਦੀ ਹੈ, ਉਹਦੇ ਕੋਲ ਕੰਨ ਵੀ ਹੁੰਦੇ ਨੇ, ਉਹਦੇ ਕੋਲ ਜ਼ੁਬਾਨ ਵੀ ਹੁੰਦੀ, ਬੱਤੀ ਦੰਦ ਉਹਦੇ ਕੋਲ ਹੁੰਦੇ ਨੇ, ਪਰ ਉਹ ਬੋਲਦਾ ਨਹੀਂ। ਕਾਰਨ ਅਸਲ ਵਿੱਚ ਅੱਖ ਨਹੀਂ ਵੇਖਦੀ, ਇਹਨਾਂ ਅੱਖਾਂ ਦੇ ਵਿੱਚ ਉਹ ਆਪ ਹੀ ਵੇਖਦਾ ਹੈ, ਉਹ ਆਪ ਹੀ ਬੋਲਦਾ ਹੈ, ਆਪ ਹੀ ਸੁਣਦਾ ਹੈ। ਇਵੇਂ ਪਰਮਾਤਮਾ ਨੂੰ ਮਹਿਸੂਸ ਕਰੀਏ ਤੇ ਜੇ ਉਹਨੂੰ ਵੇਖਣਾ ਉਹਦੇ ਲਈ।